ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਚੌਦਾਂ 'ਚ ਆਸਟ੍ਰੇਲੀਆ 'ਚ ਇੱਕ ਰਸਾਲਾ ਛਪਦਾ ਜਿਹਦਾ ਨਾਮ ਆ ਬਿਲੇਨੀਅਰ। ਉਸ ਰਸਾਲੇ ਨੇ ਦੁਨੀਆ ਦੇ ਟੋਪ ਦਸ ਜਰਨੈਲਾਂ ਦੀ ਇੱਕ ਲਿਸਟ ਬਣਵਾਈ। ਥੋੜ੍ਹੇ ਜਿਹੇ ਪਿੱਛੇ ਜਾਈਏ ਤਾਂ ਸੰਨ ਅਠਾਰਾਂ ਸੌ ਇਕਾਨਵੇਂ ਨੂੰ ਇੰਗਲੈਂਡ 'ਚੋਂ ਇੱਕ ਅਖਬਾਰ ਨਿਕਲਦਾ ਸੀ, ਉਹਦਾ ਨਾਮ ਸੀ ਇਟਬੇਨਸ। ਹੁਣ ਉਹ ਅਖਬਾਰ ਬੰਦ ਹੋ ਗਿਆ। ਉਸ ਅਖਬਾਰ ਨੇ ਦੁਨੀਆ ਦੇ ਸੌ ਮਹਾਨ ਜਰਨੈਲਾਂ ਦੀ ਲਿਸਟ ਬਣਵਾਈ। ਇੰਗਲੈਂਡ ਵਾਲਿਆਂ ਨੇ ਇੱਕ ਇਸ਼ਤਿਹਾਰ ਦਿੱਤਾ ਸੀ, ਸਾਨੂੰ ਚਿੱਠੀਆਂ ਪਾਓ ਕਿ ਦੁਨੀਆ ਦਾ ਇੱਕ ਨੰਬਰ ਦਾ ਜਰਨੈਲ ਕਿਹੜਾ ਹੋਵੇਗਾ, ਸੰਸਾਰ ਕਿਹਨੂੰ ਮੰਨਦਾ ਕਿ ਆਹ ਬੰਦਾ ਇੱਕ ਨੰਬਰ ਤੇ ਆਉਣ ਦੇ ਲਾਇਕ ਆ। ਵੋਟਾਂ ਪਈਆਂ ਇੰਗਲੈਂਡ 'ਚ ਤੇ ਸੌ ਬੰਦਿਆਂ 'ਚੋਂ ਪਹਿਲੇ ਨੰਬਰ ਤੇ ਅਤੇ ਦੋ ਹਜ਼ਾਰ ਚੌਦਾਂ ਵਿੱਚ ਦਸ ਬੰਦਿਆਂ 'ਚੋਂ ਪਹਿਲੇ ਨੰਬਰ ਤੇ ਸਾਡਾ ਵੱਡ ਵਡੇਰਾ ਹਰੀ ਸਿੰਘ ਨਲੂਏ ਦਾ ਨਾਮ ਪਹਿਲੇ ਨੰਬਰ ਤੇ ਆਇਆ। ਉਹ ਹਰੀ ਸਿੰਘ ਨਲੂਆ ਜਿਹਦੀ ਤੂਤੀ ਪੂਰੇ ਦੜਾ ਖੈਬਰ ਤੱਕ ਬੋਲਦੀ ਸੀ। ਭਾਰਤ ਨੂੰ ਲੁੱਟਣ ਵਾਸਤੇ ਜਿੰਨੇ ਬੰਦੇ ਆਏ, ਉਹ ਦਰਾ ਖੈਬਰ ਦੇ ਵਿੱਚੋਂ ਲੰਘ ਕੇ ਆਏ। ਪਰ ਇਤਿਹਾਸ ਕਹਿੰਦਾ ਦਰਾ ਖੈਬਰ ਦੇ ਉਸ ਰਸਤੇ ਨੂੰ ਆਪਣੀ ਹਿੱਕ ਦੇ ਜ਼ੋਰ ਤੇ ਬੰਦ ਕਰਕੇ ਵਿਖਾਇਆ ਸੀ। ਉਹ ਦੁਨੀਆ ਤੇ ਇੱਕੋ ਇੱਕ ਸਰਦਾਰ ਸੀ, ਹਰੀ ਸਿੰਘ ਨਲੂਆ। ਅੰਗਰੇਜ਼ ਇਤਿਹਾਸਕਾਰ ਕਹਿੰਦੇ ਨੇ ਕਿ ਬੇਵਕਤੀ ਹਰੀ ਸਿੰਘ ਨਲੂਏ ਦਾ ਚਲੇ ਜਾਣਾ ਸਿੱਖਾਂ ਵਾਸਤੇ ਬੜਾ ਵੱਡਾ ਘਾਟਾ ਸੀ। ਉਹ ਜਿੰਨੀ ਤੇਜ਼ੀ ਨਾਲ ਅਫਗਾਨਿਸਤਾਨ ਨੂੰ ਵੱਧ ਚੁੱਕਾ ਸੀ, ਪੰਜਾਬ ਚੋਂ ਨਿਕਲਦਾ ਨਿਕਲਦਾ ਉਹ ਅਫਗਾਨਿਸਤਾਨ ਦੇ ਬਾਰਡਰ ਤੱਕ ਚਲਾ ਗਿਆ। ਜੇ ਕੁਦਰਤ ਹਰੀ ਸਿੰਘ ਨਲੂਏ ਨੂੰ ਹੋਰ ਜ਼ਿੰਦਗੀ ਦਿੰਦੀ, ਦੁਨੀਆ ਦੇ ਇਤਿਹਾਸਕਾਰ ਮੰਨਦੇ ਆ ਕਿ ਹਰੀ ਸਿੰਘ ਇੰਨੀ ਕੁ ਜੁਰਤ ਰੱਖਦਾ ਸੀ, ਉਹਨੇ ਅਫਗਾਨਿਸਤਾਨ ਤੋਂ ਲੰਘ ਕੇ ਸਿੱਖਾਂ ਦੇ ਰਾਜ ਭਾਗ ਦੇ ਝੰਡੇ ਯੂਰਪ ਦੇ ਦੇਸ਼ਾਂ ਤੱਕ ਝੁਲਾ ਦੇਣੇ ਸੀ। sardar Hari Singh ਨਲੂਏ ਵਰਗਾ ਬਹਾਦਰ ਯੋਧਾ ਜਰਨੈਲ ਕੋਈ ਨਹੀਂ। ਇੱਕ ਜਰਨੈਲ ਇੰਗਲੈਂਡ ਵਿੱਚੋਂ ਆਇਆ, ਲਾਰਡ ਵਿਲੀਅਮ ਬੈਂਟਿੰਕ। ਉਹਦੀ ਮੁਲਾਕਾਤ ਹੋਈ ਸ਼ੇਰੇ ਪੰਜਾਬ maharaja Ranjit Singh ਨਾਲ। ਉਹ ਕਹਿੰਦਾ, ਸ਼ੇਰੇ ਪੰਜਾਬ, ਮੈਂ ਤੇਰੇ ਵੱਡੇ ਵੱਡੇ ਬਹਾਦਰਾਂ ਦਾ ਨਾਮ ਸੁਣਿਆ, ਪਰ ਹਰੀ ਸਿੰਘ ਨਲੂਏ ਨਾਮ ਦਾ ਬੰਦਾ ਆ ਤੇਰੇ ਕੋਲ। ਸੁਣਿਆ ਉਹਦੀ ਦਿੱਖ ਬੜੀ ਸੋਹਣੀ ਆ, ਉਹਦੀਆਂ ਅੱਖਾਂ 'ਚ ਨਹੀਂ ਵੇਖਿਆ ਜਾਂਦਾ। ਇੰਨਾ ਜਵਾਨ, ਇੰਨਾ ਭਰਵਾਂ, ਇੰਨਾ ਫੱਬਵਾਂ ਦੁਨੀਆ ਤੇ ਕੋਈ ਨਹੀਂ ਹੈਗਾ। ਕਹਿੰਦਾ, ਮੈਨੂੰ ਵਿਖਾ ਤਾਂ ਸਹੀ ਹਰੀ ਸਿੰਘ ਨਲੂਆ ਹੈ ਕਿੱਦਾਂ ਦਾ। ਸ਼ੇਰੇ ਪੰਜਾਬ ਉਸ ਗੋਰੇ ਜਰਨੈਲ ਨੂੰ ਕਹਿੰਦਾ, ਬਈ ਕੱਲ੍ਹ ਲੱਗੇ ਦਰਬਾਰ 'ਚ ਆਵੀਂ। ਅਗਲੇ ਦਿਨ ਦਰਬਾਰ ਲੱਗਾ, ਇੱਕ ਪਾਸੇ ਸ਼ੇਰੇ ਪੰਜਾਬ ਬੈਠਾ, ਇੱਕ ਪਾਸੇ ਗੋਰਾ ਜਰਨੈਲ ਬੈਠਾ। ਸਭ ਤੋਂ ਪਹਿਲਾਂ ਘੋੜੇ ਉੱਤੇ ਚੜ੍ਹ ਕੇ maharaja Ranjit Singh ਦਾ ਵੱਡਾ ਪੁੱਤ ਲੰਘਿਆ ਖੜਕ ਸਿੰਘ। ਦਿੱਖ ਬਹੁਤ ਸੋਹਣੀ ਸੀ ਉਹਦੀ। ਅੰਗਰੇਜ਼ ਅਫਸਰ ਹੱਥ ਖੜ੍ਹਾ ਕਰਕੇ ਕਹਿੰਦਾ, ਇਹ ਹਰੀ ਸਿੰਘ ਨਲੂਆ? ਉਹਨੇ ਆਖਿਆ, ਨਹੀਂ, ਇਹ ਮੇਰਾ ਪੁੱਤ ਆ ਖੜਕ ਸਿੰਘ।
ਉਸ ਤੋਂ ਬਾਅਦ ਸ਼ੇਰੇ ਪੰਜਾਬ ਦਾ ਦੂਜਾ ਪੁੱਤ ਲੰਘਿਆ ਸ਼ਹਿਜ਼ਾਦਾ ਸ਼ੇਰ ਸਿੰਘ। ਉਹਦੀ ਦਿੱਖ ਖੜਕ ਸਿੰਘ ਤੋਂ ਵੀ ਜ਼ਿਆਦਾ। ਗੋਰਾ ਅਫਸਰ ਕਹਿੰਦਾ, ਇਹ ਆ ਹਰੀ ਸਿੰਘ ਨਲੂਆ? ਉਹਨੇ ਆਖਿਆ, ਨਹੀਂ। ਉਸ ਤੋਂ ਬਾਅਦ ਨਿਧਾਨ ਸਿੰਘ ਪੰਜ ਹੱਥਾ ਲੰਘਿਆ। ਉਹਦੀ ਦਿੱਖ ਪਹਿਲੇ ਦੋਵਾਂ ਦੇ ਨਾਲੋਂ ਵੀ ਜ਼ਿਆਦਾ। ਗੋਰਾ ਥੋੜਾ ਕਲਪ ਕੇ ਕਹਿੰਦਾ, ਜੇ ਹਰੀ ਸਿੰਘ ਨਲੂਆ ਹੈ? ਉਹਨੇ ਆਖਿਆ, ਨਹੀਂ। ਚੌਥੇ ਨੰਬਰ ਤੇ ਵਾਕਿਆ ਹਰੀ ਸਿੰਘ ਨਲੂਆ ਲੰਘਿਆ ਤੇ ਗੋਰਾ ਕੁਰਸੀ ਦੀਆਂ ਬਹੀਆਂ ਫੜ ਕੇ ਉੱਠਿਆ, ਕਹਿੰਦਾ, ਜੇ ਹਰੀ ਸਿੰਘ ਨਲੂਆ ਹੈ? ਤੇ ਸ਼ੇਰੇ ਪੰਜਾਬ ਨੇ ਵੈਸੇ ਹੀ ਮਜ਼ਾਕ ਵਿੱਚ ਕਹਿ ਦਿੱਤਾ, ਕਹਿੰਦਾ, ਨਹੀਂ ਨਹੀਂ, ਇਹ ਵੀ ਹਰੀ ਸਿੰਘ ਨਲੂਆ ਨਹੀਂ। ਗੋਰੇ ਨੇ ਆਪਣੇ ਸਿਰ ਦੇ ਵਾਲ ਪੁੱਟ ਕੇ ਆਖਿਆ, ਅਗਰ ਇਹ ਹਰੀ ਸਿੰਘ ਨਲੂਆ ਨਹੀਂ ਤਾਂ ਦੁਨੀਆ ਮੇਂ ਔਰ ਹਰੀ ਸਿੰਘ ਨਲੂਆ ਹੈ ਹੀ ਕਹੀਂ ਨਹੀਂ। ਗੋਰਾ ਆ ਕੇ ਮਿਲਿਆ ਹਰੀ ਸਿੰਘ ਨਲੂਏ ਨੂੰ। ਉਹਨੇ ਜੇਬ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢ ਕੇ ਹਰੀ ਸਿੰਘ ਨਲੂਏ ਵੱਲ ਕੀਤੀਆਂ। ਹਰੀ ਸਿੰਘ ਨਲੂਏ ਨੇ ਸੋਨੇ ਦੀਆਂ ਮੋਹਰਾਂ ਲਈਆਂ, ਮਸਲ ਕੇ ਤੇ ਗੋਰੇ ਵੱਲ ਵਾਪਸ ਸੁੱਟ ਦਿੱਤੀਆਂ। ਗੋਰਾ ਸ਼ੇਰੇ ਪੰਜਾਬ ਕੋਲ ਆ ਗਿਆ। ਸ਼ੇਰੇ ਪੰਜਾਬ ਕਹਿੰਦਾ, ਕੀ ਕਰਨ ਗਿਆ ਸੀ ਲਾਗੇ? ਕਹਿੰਦਾ, ਪਰਖ ਕਰਨ ਗਿਆ ਸੀ। ਕਹਿੰਦਾ, ਕੀ ਪਰਖ ਕੀਤੀ? ਕਹਿੰਦਾ, ਪਰਖ ਕੀਤੀ ਆ ਵੀ ਸਾਡੇ ਨਾਲ ਰਲ ਜਾ, ਸੋਨੇ ਨਾਲ ਤੋਲ ਦਿਆਂਗੇ। ਕਹਿੰਦਾ, ਜਵਾਬ ਕੀ ਮਿਲਿਆ? ਕਹਿੰਦਾ, ਸਾਡੀਆਂ ਨਜ਼ਰਾਂ ਤੋਂ ਦੂਰ ਹੋ ਜਾ, ਨਹੀਂ ਤੇ ਮਸਲ ਕੇ ਰੱਖ ਦਿਆਂਗੇ। ਕਹਿੰਦਾ, ਸ਼ੇਰੇ ਪੰਜਾਬ, ਜਦੋਂ ਤੱਕ ਇੱਦਾਂ ਦੇ ਬੰਦੇ ਆ ਤੇਰੇ ਕੋਲ, ਦੁਨੀਆ ਦੀ ਕੋਈ ਤਾਕਤ ਪੰਜਾਬ ਤੇ ਪੈਰ ਨਹੀਂ ਰੱਖ ਸਕਦੀ। ਹਰੀ ਸਿੰਘ ਨਲੂਏ ਨੂੰ ਲੋਕੀ ਪਹਿਲੇ ਨੰਬਰ ਦਾ ਜਰਨੈਲ ਐਵੇਂ ਥੋੜਾ ਮੰਨਦੇ ਆ। ਅਗਲੀ ਗੱਲ, ਦੁਨੀਆ ਦੇ ਇਤਿਹਾਸਕਾਰ ਕਹਿੰਦੇ ਨੇ, ਉਹ ਕਹਿੰਦੇ ਕਿ ਜੰਗ ਦੇ ਹਿਸਾਬ ਨਾਲ ਸਭ ਤੋਂ ਔਖੀ ਜਗ੍ਹਾ ਆ ਅਫਗਾਨਿਸਤਾਨ ਜਿੱਤਣਾ। ਅਫਗਾਨਿਸਤਾਨ ਨੂੰ ਕੋਈ ਨਹੀਂ ਜਿੱਤ ਸਕਿਆ ਅੱਜ ਤੱਕ। ਅਮਰੀਕਾ ਵੀਹ ਸਾਲ ਅੱਡੀਆਂ ਰਗੜਦਾ ਰਿਹਾ ਅਫਗਾਨਿਸਤਾਨ 'ਚ। ਤੁਹਾਨੂੰ ਪਤਾ ਹੀ ਹੈ, ਲਦੇਨ ਨੂੰ ਫੜਨ ਵਾਸਤੇ ਅਮਰੀਕਾ ਆਇਆ ਸੀ। ਅਫਗਾਨਿਸਤਾਨ ਦੇ ਪਠਾਣਿਆਂ ਨੇ ਨਾਸਾਂ 'ਚੋਂ ਧੂੰਆਂ ਕੱਢ ਕੇ ਰੱਖ ਦਿੱਤਾ ਸੀ ਅਮਰੀਕਾ ਦਾ। ਆਖਰਕਾਰ ਉਹ ਆਪਣੇ ਟੈਂਕ ਵੀ ਛੱਡ ਗਿਆ, ਤੋਪਾਂ ਛੱਡ ਗਿਆ। ਅਮਰੀਕਾ ਅਫਗਾਨਿਸਤਾਨ 'ਚੋਂ ਹੱਥ ਖੜੇ ਕਰਕੇ ਗਿਆ। ਦੁਨੀਆ ਦਾ ਇਤਿਹਾਸ ਪੜ੍ਹੋ ਤੇ ਪਤਾ ਲੱਗਦਾ ਇੱਕੋ ਇੱਕ ਮਾਂ ਨੇ ਪੁੱਤ ਪੈਦਾ ਕੀਤਾ ਹਰੀ ਸਿੰਘ ਨਲੂਆ, ਜਿਹਨੇ ਅਫਗਾਨਿਸਤਾਨ ਦੇ ਪਠਾਣਾਂ ਤੋਂ ਵੀ ਜਮਰੌਦ ਦੇ ਕਿਲ੍ਹੇ ਵਿੱਚ ਦਿਹਾੜੀ ਕਰਵਾਈ ਸੀ। ਇੱਕੋ ਇੱਕ ਪੁੱਤ ਹਰੀ ਸਿੰਘ ਨਲੂਆ ਜਿਹਨੇ ਪਠਾਣਾਂ ਤੋਂ ਦਿਹਾੜੀਆਂ ਕਰਵਾਈਆਂ। ਇੰਨਾ ਖੌਫ ਸੀ ਪਠਾਣਾਂ 'ਚ ਹਰੀ ਸਿੰਘ ਨਲੂਏ ਦਾ, ਪਠਾਣ ਉਹਦਾ ਨਾਮ ਸੁਣ ਕੇ ਮੂਤ ਵਿੱਚੇ ਕੱਪੜਿਆਂ ਦੇ ਕਰ ਦਿੰਦੇ ਸੀ। ਕੌਮੀ ਜਰਨੈਲ ਹਰੀ ਸਿੰਘ ਨਲੂਆ ਨੇ ਕਦੇ ਕਿਸੇ ਔਰਤ ਤੇ ਹੱਥ ਨਹੀਂ ਚੱਕਿਆ। ਉਹਨੇ ਅਫਗਾਨਿਸਤਾਨ ਵਿੱਚ ਐਲਾਨ ਕਰਵਾ ਦਿੱਤਾ ਕਿ ਅਸੀਂ ਔਰਤਾਂ ਨੂੰ ਕੁਝ ਨਹੀਂ ਜੇ ਕਹਿਣਾ, ਪਰ ਕੋਈ ਪਠਾਣ ਅਸੀਂ ਜਿੰਦਾ ਨਹੀਂ ਛੱਡਣਾ।
ਉਸ ਵੇਲੇ ਦੀ ਦੁਨੀਆ ਦੀ ਸਭ ਤੋਂ ਬਹਾਦਰ ਕੌਮ ਪਠਾਣਾਂ ਨੇ ਸਲਵਾਰਾਂ ਪਾ ਕੇ ਆਪਣੀ ਜਾਨ ਬਚਾਈ। ਔਰਤਾਂ ਦਾ ਭੇਸ ਬਣਾ ਕੇ ਉੱਥੋਂ ਲੰਘੇ ਸੀ। ਉਸ ਵੇਲੇ ਅਫਗਾਨਿਸਤਾਨ 'ਚ ਕੋਈ ਬੱਚਾ ਰੋਂਦਾ ਤੇ ਮਾਵਾਂ ਨੇ ਕਹਿਣਾ, ਚੁੱਪ ਕਰ ਜਾ, ਨਹੀਂ ਤੇ ਹਰੀ ਸਿੰਘ ਨਲੂਏ ਨੇ ਆ ਜਾਣਾ। ਇਹ ਸੀਗੀਆਂ ਜੀ ਹਰੀ ਸਿੰਘ ਨਲੂਏ ਦੀ ਬਹਾਦਰੀ ਦੀਆਂ ਕੁਝ ਕੁ ਗੱਲਾਂ। ਕਹਿੰਦੇ ਹਰਾਮ ਦੇ ਟੁੱਕਣ ਨਾਲੋਂ ਚੁੱਲ੍ਹਿਆਂ 'ਚ ਘਾਹ ਚੰਗਾ, ਬੇਜ਼ਮੀਰੇ ਜੀਣ ਨਾਲੋਂ ਸਿਵਿਆਂ ਦਾ ਰਾਹ ਚੰਗਾ, ਬੇਵਫਾ ਦੀ ਯਾਰੀ ਨਾਲੋਂ ਹੋ ਜੇ ਤੋੜ ਵਿਛੋੜ ਚੰਗਾ, ਮੜ੍ਹੀਆਂ ਦੀ ਸ਼ਾਂਤੀ ਨਾਲੋਂ ਤਲਵਾਰਾਂ ਦਾ ਸ਼ੋਰ ਚੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।